ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Pendu Patarkar ਚੈਨਲ ਤੇ ਤੁਹਾਡਾ ਸਾਰਿਆਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਸੋ ਅੱਜ ਅਸੀਂ ਜਿਹੜੀ ਇਹ ਵੀਡਿਓ ਆ ਉਹ sikh history ਤੇ ਬਣਾ ਰਹੇ ਹਾਂ। ਅੱਜ ਅਸੀਂ ਉਸ ਯੋਧੇ ਦੀ ਗੱਲ ਕਰਾਂਗੇ ਜਿਹਨੂੰ ਸਿੱਖ ਇਤਿਹਾਸ ਵਿੱਚ ਬਹੁਤ ਘੱਟ ਲਿਖਿਆ ਗਿਆ ਜਾਂ ਬਹੁਤ ਘੱਟ ਜਿਹੜਾ ਤੁਹਾਨੂੰ ਉਹਨਾਂ ਬਾਰੇ ਸੁਣਨ ਨੂੰ ਮਿਲੂਗਾ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਭਾਈ ਹਾਠੂ ਸਿੰਘ ਜੀ ਦੀ। ਭਾਈ ਹਾਠੂ ਸਿੰਘ ਜੀ ਸਿੱਖ ਕੌਮ ਦੇ ਇੱਕ ਬਹੁਤ ਹੀ ਮਹਾਨ ਯੋਧੇ ਹੋਏ ਨੇ। ਜਦੋਂ ਅਹਿਮਦ ਸ਼ਾਹ ਅਬਦਾਲੀ ਪਾਣੀਪਤ ਦੀ ਲੜਾਈ ਜਿੱਤ ਕੇ ਮਰਹੱਟਿਆਂ ਨੂੰ ਹਰਾ ਕੇ ਉਹ ਆਪਣੇ ਵਾਪਸ ਕਾਬਲ ਜਾ ਰਿਹਾ ਹੁੰਦਾ, ਤਾਂ ਉਹਦੇ ਤੇ ਜਿਹੜਾ ਗੋਇੰਦਵਾਲ ਸਾਹਿਬ ਦੇ ਲਾਗੇ ਸਿੱਖ ਫੌਜਾਂ ਹਮਲਾ ਕਰ ਦਿੰਦੀਆਂ। ਸੋ ਇਸ ਹਮਲੇ ਵਿੱਚ ਸਿੱਖ ਫੌਜ ਅਹਿਮਦ ਸ਼ਾਹ ਅਬਦਾਲੀ ਦੇ ਕਾਫੀ ਸਿਪਾਹੀ ਆ ਜਿਹੜੇ ਉਹ ਢੇਰ ਕਰ ਦਿੰਦੀ ਹੈ ਤੇ ਉਹਦਾ ਸਮਾਨ ਹੈ ਜਿਹੜਾ ਉਹ ਲੁੱਟ ਕੇ ਵਾਪਸ ਲੈ ਜਾਂਦੀ ਆ। ਅਹਿਮਦ ਸ਼ਾਹ ਅਬਦਾਲੀ ਗੁੱਸੇ ਵਿੱਚ ਲਾਲ ਪੀਲਾ ਹੋ ਜਾਂਦਾ ਤੇ ਉਹ ਇਹ ਫੈਸਲਾ ਕਰਦਾ ਵੀ ਉਹ ਅਗਲੇ ਦੋ ਚਾਰ ਦਿਨ ਹੈ ਜਿਹੜਾ ਲਾਹੌਰ ਹੀ ਰਹੂਗਾ ਤੇ ਜਿਨ੍ਹਾਂ ਨੇ ਵੀ ਇਹ ਕੀਤਾ ਉਹਨਾਂ ਨੂੰ ਮਾਰ ਮੁਕਾਊਗਾ ਤੇ ਆਪਣਾ ਬਦਲਾ ਲਊਗਾ। ਇਦਾਂ ਹੀ ਜਦੋਂ ਲਾਹੌਰ ਦੇ ਪਿੰਡ ਕਾਹਨਾ ਕਾਸ਼ਾ ਦੇ ਵਿੱਚ ਬੈਠੇ ਭਾਈ ਹਾਠੂ ਸਿੰਘ ਜੀ ਨੂੰ ਪਤਾ ਲੱਗਦਾ ਵੀ ਜਿਹੜਾ ਅਹਿਮਦ ਸ਼ਾਹ ਅਬਦਾਲੀ ਆ ਉਹ ਕੁਛ ਕੁ ਦਿਨ ਲਾਹੌਰ ਜਾਊ ਰਹੂਗਾ, ਤਾਂ ਉਹਨਾਂ ਦੇ ਮਨ ਵਿੱਚ ਜਿਹੜੀ ਅਹਿਮਦ ਸ਼ਾਹ ਅਬਦਾਲੀ ਦੇ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਹੁੰਦੀ ਹੈ। ਅਹਿਮਦ ਸ਼ਾਹ ਅਬਦਾਲੀ ਦੇ ਜਿਹੜਾ ਜਿੱਥੇ ਉਹ ਰਹਿੰਦਾ ਹੁੰਦਾ ਤੇ ਉੱਥੇ ਸਿੱਧਾ ਹਮਲਾ ਕਰ ਦਿੰਦੇ ਆ ਤੇ ਉਹਨਾਂ ਦੇ ਤੰਬੂ ਕੋਲ ਪਹੁੰਚ ਜਾਂਦੇ ਆ। ਸੋ ਭਾਈ ਹਾਠੂ ਸਿੰਘ ਜੀ ਅਹਿਮਦ ਸ਼ਾਹ ਅਬਦਾਲੀ ਤੇ ਹਮਲਾ ਕਰ ਦਿੰਦੇ ਆ ਤੇ ਉਹਨਾਂ ਦੇ ਤੰਬੂ ਕੋਲ ਪਹੁੰਚ ਜਾਂਦੇ ਨੇ ਤੇ ਉਹਨਾਂ ਨੂੰ ਬਾਅਦ ਚ ਗ੍ਰਿਫਤਾਰ ਕਰ ਲਿਆ ਜਾਂਦਾ। ਸੋ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤਾਂ ਅਹਿਮਦ ਸ਼ਾਹ ਅਬਦਾਲੀ ਹੈ ਜਿਹੜਾ ਉਹ ਸਾਰੇ ਲੋਕਾਂ ਨੂੰ ਇਕੱਠਾ ਕਰਦਾ। ਉਹ ਦਿਖਾਉਣਾ ਚਾਹੁੰਦਾ ਹੁੰਦਾ ਵੀ ਇਹ ਜਿਹੜਾ ਸਿੱਖਾਂ ਨਾਲ ਵੀ ਜਿਹੜਾ ਉਹਨਾਂ ਨਾਲ ਬਗਾਵਤ ਕਰੂਗਾ ਤੇ ਉਹਨਾਂ ਦਾ ਕੀ ਹਾਲ ਕੀਤਾ ਜਾਂਦਾ। ਸੋ ਭਾਈ ਹਾਠੂ ਸਿੰਘ ਜੀ ਨੂੰ ਜਿਹੜਾ ਸਿਰਫ ਇੱਕ ਤੇਗ ਦੇ ਕੇ, ਕਿਰਪਾਨ ਦੇ ਕੇ ਹਾਥੀ ਦੇ ਮੂਹਰੇ ਸੁੱਟ ਦਿੱਤਾ ਜਾਂਦਾ। ਇੰਨੀ ਦੁਨੀਆ ਵੇਖ ਰਹੀ ਹੁੰਦੀ ਹੈ, ਸਾਰਿਆਂ ਨੂੰ ਇਦਾਂ ਹੁੰਦਾ ਵੀ ਜਿਹੜਾ ਹਾਥੀ ਹੈ ਉਹ ਭਾਈ ਹਾਠੂ ਸਿੰਘ ਨੂੰ ਕੁਝ ਕੁ ਮਿੰਟਾਂ ਜਿਹੜਾ ਕੁਚਲ ਦਊਗਾ, ਪਰ ਹੁੰਦਾ ਇਸ ਦੇ ਉਲਟ। ਜਦੋਂ ਹਾਥੀ ਭਾਈ ਹਾਠੂ ਸਿੰਘ ਤੇ ਹਮਲਾ ਕਰਦਾ ਤਾਂ ਭਾਈ ਹਾਠੂ ਸਿੰਘ ਚਲਾਕੀ ਨਾਲ ਛਾਲ ਮਾਰ ਕੇ ਪਿੱਛੇ ਨੂੰ ਹੋ ਜਾਂਦੇ ਨੇ ਤੇ ਫਿਰ ਹਾਥੀ ਦੇ ਪਿੱਛੇ ਜਾ ਕੇ ਪੂਰੇ ਜ਼ੋਰ ਨਾਲ ਜਦੋਂ ਤੇਗ ਨਾਲ ਵਾਰ ਕਰਦੇ ਨੇ ਤਾਂ ਹਾਥੀ ਦੀ ਜਿਹੜੀ ਇੱਕ ਲੱਤ ਹੈ ਉਹ ਲਾਹ ਕੇ ਜ਼ਮੀਨ ਤੇ ਸਿੱਟ ਦਿੰਦੇ ਨੇ ਤੇ ਹਾਥੀ ਵੀ ਹੈ ਜਿਹੜਾ ਉਹ ਮੁੱਧਾ ਹੋ ਕੇ ਜ਼ਮੀਨ ਤੇ ਡਿੱਗ ਪੈਂਦਾ। ਸਾਰੇ ਹੈਰਾਨ ਹੋ ਜਾਂਦੇ ਨੇ ਤੇ ਦੂਜੇ ਵਾਰ ਵਿੱਚ ਭਾਈ ਹਾਠੂ ਸਿੰਘ ਜੀ ਜਿਹੜਾ ਉਹ ਤੇਗ ਨਾਲ ਹਾਥੀ ਦੇ ਸੁੰਡ ਨੂੰ ਉਸ ਤੋਂ ਅਲੱਗ ਕਰ ਦਿੰਦੇ ਨੇ। ਸੋ ਇਹ ਦੇਖ ਕੇ ਅਹਿਮਦ ਸ਼ਾਹ ਅਬਦਾਲੀ ਹੈ ਜਿਹੜਾ ਆਪਦੇ ਤਖਤ ਤੋਂ ਖੜਾ ਹੋ ਜਾਂਦਾ।
ਉਹਦੇ ਮਨ ਵਿੱਚ ਇੰਨਾ ਭੈ ਪੈਦਾ ਹੋ ਜਾਂਦਾ ਕਿ ਇਹੋ ਜਿਹੀ ਕੌਮ ਵੀ ਹੈ ਜਿਹੜੀ ਉਹ ਦੁਨੀਆ ਤੇ ਹੈਗੀ ਆ। ਤੇ ਇਹੋ ਜਿਹੇ ਕਈ ਕਿੱਸੇ ਆ ਜਿਹੜੇ ਇਤਿਹਾਸ ਦੇ ਵਿੱਚ ਦਰਜ ਨੇ, ਪਰ ਉਹ ਤੁਹਾਨੂੰ ਆਮ ਪੜ੍ਹਨ ਨੂੰ ਨਹੀਂ ਮਿਲਣਗੇ। ਮੈਨੂੰ ਵੀ ਇਸ history ਬਾਰੇ ਕੁਝ ਵੀ ਨਹੀਂ ਪਤਾ ਸੀ। ਸੋ ਮੈਂ ਵੀ ਇੱਕ ਜਿਹੜੀ ਇੱਕ ਲੇਟੈਸਟ ਇੰਟਰਵਿਊ ਦੇਖੀ ਸੀ ਸਿਮਰਨਜੋਤ ਮੱਕੜ ਦੀ ਤੇ ਗਿੱਲ ਰੌਂਤੇ ਦੀ, ਉਹਦੇ ਵਿੱਚ ਜਦੋਂ ਮੈਂ ਇਹ ਨਾਂ ਸੁਣਨ ਨੂੰ ਮੈਨੂੰ ਮਿਲਿਆ ਵੀ ਭਾਈ ਹਾਠੂ ਸਿੰਘ, ਸੋ ਮੈਂ ਜਿੰਨਾ ਕੁ ਜਾਣਿਆ ਓਨਾ ਕੁ ਤੁਹਾਡੇ ਨਾਲ ਜਿਹੜਾ ਸ਼ੇਅਰ ਕਰ ਦਿੱਤਾ। ਸੋ ਇਸੇ ਤਰ੍ਹਾਂ ਹੋਰ ਵੀ ਜਿਹੜੀ sikh history ਦੇ ਕੁਝ ਯੋਧੇ ਨੇ, ਜੋ ਵੀ ਮੈਨੂੰ ਪਤਾ ਲੱਗਦਾ ਮੈਂ ਤੁਹਾਡੇ ਨਾਲ ਸਮੇਂ-ਸਮੇਂ ਤੇ ਸ਼ੇਅਰ ਕਰਦਾ ਰਹੂੰਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।